ਤੁਸੀਂ ਬੀਪੀ ਦੀ ਨਾੜੀ ਆਮ ਹੀ ਫਟਦੀ ਦੇਖ ਰਹੇ ਹੋ, ਮੈਂ ਬਹੁਤ ਪਿੱਟ ਰਿਹਾ। ਆਹ ਦੇਖੋ, ਇਹ ਹੈ ਨੀਚੇ ਆ ਜਿਹੜੀ ਬੀਪੀ ਦੀ ਨਾੜੀ ਹੈ, ਸਿੱਧੀ ਸੀ ਨਾ, ਅੱਗੇ ਆ ਜਾਓ ਹੁਣ। ਹੁਣ ਦੇਖ ਲਓ ਤੁਸੀਂ, ਇਹ ਚੰਗੀ ਭਲੀ ਨਾੜੀ, ਕਿਉਂਕਿ ਨਮਕ ਜ਼ਿਆਦਾ ਖਾਣਾ, ਬੀਪੀ ਦੀ ਗੋਲੀ ਨਾ ਖਾਣਾ। ਆਹ ਦੇਖੋ, ਆਲੇ ਦੁਆਲੇ ਖੂਨ ਹੈ ਨਾ। ਨਾ ਜੇ ਤਾਂ ਇਸ ਦੀ ਸਰਜਰੀ ਹੋ ਜੇ, ਫਿਰ ਤਾਂ ਸਮਝੋ ਬੰਦੇ ਦੀ ਜ਼ਿੰਦਗੀ ਬਚ ਗਈ। ਜੇ ਸਰਜਰੀ ਨਾ ਹੋਵੇ, ਕਲਿੱਪਿੰਗ ਹੋ ਜਾਂਦੀ ਹੈ, ਪਰ ਹੁੰਦੀ ਹੈ 100 ਚੋਂ 5 ਬੰਦਿਆਂ ਦੀ, ਜਿਹੜੇ 10 ਘੰਟੇ ਦੇ ਵਿੱਚ ਵਿੱਚ ਪੀਜੀਆਈ ਵਰਗੇ ਟੌਪ ਦੇ ਹਸਪਤਾਲ 'ਚ ਪਹੁੰਚ ਜਾਣ। ਆਹ ਦੇਖੋ ਤੁਸੀਂ, ਕਿੰਨੀਆਂ ਬਰੀਕ ਨਾੜਾਂ ਨੇ ਯਾਰ। ਇੱਕ ਬੀਪੀ ਦੀ ਗੋਲੀ ਆ, ਨਮਕ ਘੱਟ ਕਰਨਾ ਹੈ। ਦੇਖੋ, ਰੋਜ਼ ਕੇਸ ਆ ਰਹੇ ਨੇ 10 ਰਾਤ ਦੇ ਪੰਜਾਬ ਚੋਂ 108 ਐਂਬੂਲੈਂਸਾਂ ਦੇ 25 ਕੇਸ ਸਾਡਾ ਆ ਰਹੇ ਨੇ, ਕਦੇ 20, ਕਦੇ 25। ਯਾਰ, ਇੱਕ ਛੋਟਾ ਜਿਹਾ ਕੰਮ ਹੈ ਬਾਪੂ ਬੇਬੇ ਨੂੰ ਪੁੱਛਣਾ, ਬੀਪੀ ਦੀ ਗੋਲੀ। ਆ ਦੇਖੋ ਤੁਸੀਂ, ਹਾਲਾਤਾਂ ਤੁਹਾਡੇ ਸਾਹਮਣੇ ਨੇ। ਇਹ ਤਾਜ਼ੀ ਰਿਪੋਰਟ ਹੈ। ਗੋਲੀ ਨਹੀਂ ਸੀ ਖਾਂਦਾ ਬਾਪੂ, ਲੱਗੀ ਹੋਈ ਸੀ। ਅਗਲਾ ਪਿੱਟ ਰਿਹਾ, ਨਾਲੇ ਅਗਲਾ ਪੈਸੇ ਭਰ ਰਿਹਾ ਪ੍ਰਾਈਵੇਟ 'ਚ, ਫਿਰ ਚਲੇ ਵੀ ਪ੍ਰਾਈਵੇਟ 'ਚ ਗਏ।